ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਗਤ ਕਬੀਰ ਸਾਹਿਬ ਜੀ ਦੇ ਸਲੋਕਾਂ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਅੱਸੀ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦੇ ਹਨ, ਕਬੀਰ ਸਾਤ ਸਮੁੰਦਹਿ ਮਸ ਕਰੋ। ਕਰੋ ਤੇ ਸੰਗਤ ਜੀ ਵਿਸਰਾਮ ਲਾਉਣਾ ਹੈ ਤੇ ਮਸ ਜਿਹੜਾ ਪਾਠ ਹੈ ਕੱਸ ਕੇ ਬੋਲਣਾ ਹੈ, ਅਧਕ ਲਾ ਕੇ। ਕਲਮ ਕਰੋ ਬਨ ਰਾਏ, ਬਸੁਧਾ ਕਾਗਦ ਜੋ ਕਰੋ। ਕਰੋ ਤੇ ਵਿਸਰਾਮ ਹੈ, ਬਸੁੱਧਾ ਨਹੀਂ ਪੜ੍ਹਨਾ ਸੰਗਤ ਜੀ, ਬਸੁਧਾ, ਬਸੁਧਾ ਪੜ੍ਹਨਾ ਹੈ। ਬਸੁਧਾ ਦਾ ਅਰਥ ਹੁੰਦਾ ਹੈ ਧਰਤੀ। ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਨ ਨਾ ਜਾਏ। ਕਬੀਰ ਜਾਤ ਜੁਲਾਹਾ ਕਿਆ ਕਰੈ, ਇੱਥੇ ਵਿਸਰਾਮ ਹੈ, ਕਰੇ ਨਹੀਂ ਪੜ੍ਹਨਾ, ਕਰੈ, ਕਰੈ ਦੁਲਾਵਾਂ ਲੱਗੀਆਂ। ਹਿਰਦੈ ਬਸੇ ਗੋਪਾਲ, ਕਬੀਰ ਰਮਈਆ ਕੰਠ ਮਿਲ, ਇੱਥੇ ਵਿਸਰਾਮ ਹੈ। ਚੂਕਹਿ ਸਰਬ ਜੰਜਾਲ, ਕਬੀਰ ਐਸਾ ਕੋ ਨਹੀਂ, ਮੰਦਰ ਦੇ ਜਰਾਏ, ਪਾਂਚੋ ਲੜਕੇ ਮਾਰ ਕੈ, ਕੇ ਨਹੀਂ ਪੜ੍ਹਨਾ, ਕੈ ਪੜ੍ਹਨਾ, ਮਾਰ ਕੈ, ਰਹੈ ਰਾਮ ਲਿਓ ਲਾਏ। ਕਬੀਰ ਐਸਾ ਕੋ ਨਹੀਂ, ਇੱਥੇ ਵਿਸਰਾਮ ਹੈ। ਇਹ ਤਨ ਦੇਵੈ ਫੂਕ, ਦੇਵੇ ਨਹੀਂ ਪੜ੍ਹਨਾ, ਦੇਵੈ। ਅੰਧਾ ਲੋਗ ਨਾ ਜਾਣਈ, ਇੱਥੇ ਵਿਸਰਾਮ ਹੈ। ਰਹਿਓ ਕਬੀਰਾ ਕੂਕ। ਕਬੀਰ ਸਤੀ ਪੁਕਾਰੈ ਚਿਹ ਚੜੀ। ਸਤੀ ਜਿਹੜਾ ਪਾਠ ਹੈ ਸੰਗਤ ਜੀ ਪੋਲਾ ਹੈ, ਸਤੀ ਨਹੀਂ ਕਹਿਣਾ। ਕਬੀਰ ਸਤੀ ਪੁਕਾਰੈ, ਪੁਕਾਰੇ ਨਹੀਂ ਪੜ੍ਹਨਾ, ਪੁਕਾਰੈ। ਚਿਹ ਚੜੀ, ਚੜੀ ਜਿਹੜਾ ਇੱਥੇ ਵਿਸਰਾਮ ਹੈ ਤੇ ਨਾਲੇ ਸ਼ਬਦ ਭਾਰਾ ਕਰਨਾ ਹੈ, ਚਿਹ ਚੜੀ। ਸੁਨਹੁ ਬੀਰ ਮਸਾਨ, ਲੋਕ ਸਬਾਇਆ ਚੱਲ ਗਇਓ, ਹਮ ਤੁਮ ਕਾਮ ਨਿਦਾਨ। ਕਬੀਰ ਮਨ ਪੰਖੀ ਭਇਓ, ਇੱਥੇ ਵਿਸਰਾਮ ਹੈ। ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ, ਮਿਲੇ ਨਹੀਂ ਪੜ੍ਹਨਾ ਸੰਗਤ ਜੀ, ਮਿਲੈ, ਇੱਥੇ ਵਿਸਰਾਮ ਹੈ। ਸੋ ਤੈਸੋ ਫਲ ਖਾਏ। ਕਬੀਰ ਜਾ ਕੋ ਖੋਜਤੇ, ਪਾਇਓ ਸੋਈ ਠੌਰ, ਸੋਈ ਫਿਰ ਕੈ ਤੂ ਭਇਆ, ਜਾ ਕੋ ਕਹਿਤਾ ਔਰ। ਕਬੀਰ ਮਾਰੀ ਮਰੋ ਕੁਸੰਗ ਕੀ, ਇੱਥੇ ਵਿਸਰਾਮ ਹੈ। ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ। ਝੂਲੈ ਪੜ੍ਹਨਾ ਦੁਲਾਵਾਂ ਦੇ ਨਾਲ, ਚੀਰੀਐ ਦੁਲਾਵਾਂ ਦੇ ਨਾਲ, ਇੱਥੇ ਵਿਸਰਾਮ ਹੈ। ਸਾਕਤ ਸੰਗ ਨਾ ਹੇਰ। ਕਬੀਰ ਭਾਰ ਪਰਾਈ ਸਿਰ ਚਰੈ, ਚਰੈ ਤੇ ਵਿਸਰਾਮ ਹੈ, ਚਰੇ ਨਹੀਂ ਪੜ੍ਹਨਾ, ਚਰੈ, ਚਰੈ ਮਤਲਬ ਕਿ ਹਲੰਤ ਲਾ ਕੇ ਭਾਰਾ ਪੜ੍ਹਨਾ ਇਹਨੂੰ, ਚਰੈ। ਚਲਿਓ ਚਾਹੈ ਬਾਟ, ਚਾਹੇ ਨਹੀਂ ਪੜ੍ਹਨਾ, ਚਾਹੈ ਬਾਟ। ਆਪਣੇ ਭਾਰਹਿ ਨਾ ਡਰੈ, ਵਿਸਰਾਮ। ਆਗੈ ਔਕਟ ਘਾਟ।
ਕਬੀਰ ਬਨ ਕੀ ਦਾਧੀ ਲਾਕਰੀ, ਲਾਕਰੀ ਤੇ ਵਿਸਰਾਮ ਹੈ। ਦਾਧੀ ਪਾਠ ਜਿਹੜਾ ਸੰਗਤ ਜੀ ਇਹ ਕੱਸ ਕੇ ਬੋਲਣਾ, ਅਧਕ ਲੱਗੇਗਾ ਇੱਥੇ, ਅਧਕ ਲਾ ਕੇ ਉਚਾਰਨ ਕਰਨਾ ਹੈ। ਕਬੀਰ ਬਨ ਕੀ ਦਾਧੀ ਲਾਕਰੀ ਠਾਢੀ ਕਰੈ ਪੁਕਾਰ। ਇਹਨੂੰ ਠਾਢੀ ਨਹੀਂ ਪੜ੍ਹਨਾ ਸੰਗਤ ਜੀ, ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਠਾਢੀ ਕਹਿਣਾ। ਠਾਢੀ ਦਾ ਮਤਲਬ ਹੁੰਦਾ ਖੜਾ, ਤੇ ਜੇ ਬਿੰਦੀ ਲਾ ਦਾਂਗੇ ਫਿਰ ਇੱਥੇ ਅਰਥ ਬਣ ਜਾਏਗਾ ਠੰਡ, ਠੰਡਕ। ਠਾਢੀ ਕਰੈ ਪੁਕਾਰ, ਮਤ ਬਸ ਪਰੋ ਲੁਹਾਰ ਕੇ, ਇੱਥੇ ਵਿਸਰਾਮ ਹੈ। ਜਾਰੈ ਦੂਜੀ ਬਾਰ। ਕਬੀਰ ਏਕ ਮਰੰਤੇ ਦੋਇ ਮੋਏ, ਇੱਥੇ ਵਿਸਰਾਮ ਹੈ। ਦੋਏ ਮਰੰਤਹਿ ਚਾਰ, ਚਾਰ ਮਰੰਤਹਿ, ਮਰੰਤਹਿ ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ। ਮਰੰਤਹਿ ਸ਼ਹਿ ਮੂਏ, ਸ਼ਹਿ ਇੱਥੇ ਵੀ ਹਾ ਲੱਗਾ ਹੈ, ਸ਼ਹਿ ਮੂਏ ਚਾਰ ਪੁਰਖ ਦੋਇ ਨਾਰ। ਕਬੀਰ ਦੇਖ ਦੇਖ ਜਗ ਢੂੰਡਿਆ, ਇੱਥੇ ਵਿਸਰਾਮ। ਕਹੂੰ ਨਾ ਪਾਇਆ ਠੌਰ, ਜਿਨ ਹਰ ਕਾ ਨਾਮ ਨ ਚੇਤਿਓ, ਇੱਥੇ ਵਿਸਰਾਮ। ਕਹਾ ਭੁਲਾਨੇ ਔਰ। ਕਬੀਰ ਸੰਗਤ ਕਰੀਐ ਸਾਧ ਕੀ, ਕਰੀਐ ਦੁਲਾਵਾਂ ਦੇ ਨਾਲ, ਸਾਧ ਕੀ, ਕੀ ਤੇ ਵਿਸਰਾਮ ਹੈ। ਅੰਤ ਕਰੈ ਨਿਰਬਾਹੋ, ਸਾਕਤ ਸੰਗ ਨ ਕੀਜੀਐ, ਕੀਜੀਐ ਇੱਥੇ ਵਿਸਰਾਮ ਲਾਉਣਾ ਤੇ ਨਾਲੇ ਐੜੀ ਨੂੰ ਦੁਲਾਵਾਂ ਲੱਗੀਆਂ, ਕੀਜੀਐ ਜਾ ਤੇ ਹੋਏ ਬਿਨਾਹੋ। ਕਬੀਰ ਜਗ ਮਹਿ ਚੇਤਿਓ ਜਾਨ ਕੈ, ਜਗ ਮਹਿ ਰਹਿਓ ਸਮਾਏ, ਜਿਨ ਹਰ ਕਾ ਨਾਮ ਨ ਚੇਤਿਓ, ਬਧ ਹੈ ਜਨਮੇ ਆਏ। ਕਬੀਰ ਆਸਾ ਕਰੀਐ RAM ਕੀ, ਕਰੀਐ ਦੁਲਾਵਾਂ ਦੇ ਨਾਲ, RAM ਕੀ, ਕੀ ਤੇ ਵਿਸਰਾਮ ਹੈ। ਅਵਰੈ ਆਸ ਨਿਰਾਸ, ਅਵਰੇ ਨਹੀਂ ਪੜ੍ਹਨਾ, ਅਵਰੈ ਦੁਲਾਵਾਂ ਦੇ ਨਾਲ। ਨਰਕ ਪਰਹਿ ਤੇ ਮਾਨਈ, ਜੋ ਹਰ ਨਾਮ ਉਦਾਸ, ਮਾਨਈ ਤੇ ਵਿਸਰਾਮ ਹੈ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੀਏ ਤੇ ਵਿਸਰਾਮ ਲਾਉਣਾ ਹੈ। ਜਿਹੜਾ ਸਿੱਖ ਪਾਠ ਹੈ ਸੰਗਤ ਜੀ ਕੱਸ ਕੇ ਬੋਲਣਾ ਤੇ ਲਾ ਕੇ। ਸਾਖਾ ਜਿਹੜਾ ਪਾਠ ਹੈ ਪੋਲਾ ਪੜ੍ਹਨਾ ਹੈ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨ ਮੀਤ, ਚਾਲੇ ਥੇ ਹਰ ਮਿਲਣ ਕੋ, ਬੀਚੈ ਅਟਕਿਓ ਚੀਤ। ਕਬੀਰ ਕਾਰਨ ਬਪੁਰਾ ਕਿਆ ਕਰੈ, ਇੱਥੇ ਵਿਸਰਾਮ ਹੈ। ਕਰੇ ਨਹੀਂ ਪੜ੍ਹਨਾ, ਕਰੈ ਪੜ੍ਹਨਾ। ਜੋ ਰਾਮ ਨਾ ਕਰੈ ਸਹਾਏ, ਜਿਹ ਜਿਹ ਡਾਲੀ ਪਗ ਧਰੋ, ਇੱਥੇ ਵਿਸਰਾਮ ਹੈ। ਸੋਈ ਮੁਰ ਮੁਰ ਜਾਏ। ਕਬੀਰ ਅਵਰਹਿ ਕੋ ਉਪਦੇਸ਼ ਤੇ, ਉਪਦੇਸ਼ ਤੇ ਇਹ ਪਾਠ ਇਕੱਠਾ ਹੈ ਸੰਗਤ ਜੀ, ਇੱਥੇ ਵਿਸਰਾਮ ਹੈ। ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖਤੇ, ਰਾਖਤੇ ਤੇ ਵਿਸਰਾਮ ਲਾਉਣਾ ਹੈ।
ਖਾਇਆ ਘਰ ਕਾ ਖੇਤ, ਖਾਇਆ ਪੜ੍ਹਨਾ ਖੱਖੇ ਕੰਨਾ ਈੜੀ ਸਿਹਾਰੀ ਐੜੇ ਕੰਨਾ, ਖਾਇਆ ਘਰ ਕਾ ਖੇਤ। ਕਬੀਰ ਸਾਧੂ ਕੀ ਸੰਗਤ ਰਹੋ, ਇੱਥੇ ਵਿਸਰਾਮ ਹੈ। ਜੋ ਕੀ ਭੂਸੀ ਖਾਓ ਹੋਨਹਾਰ ਸੋ ਹੋਏ ਹੈ, ਹੋਏ ਹੈ, ਇਹ ਪਾਠ ਇਕੱਠਾ ਹੈ ਸੰਗਤ ਜੀ, ਹੋਏ ਹੈ, ਇੱਥੇ ਵਿਸਰਾਮ ਹੈ। ਸਾਕਤ ਸੰਗ ਨਾ ਜਾਓ। ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ, ਸਾਕਤ ਕਾਰੀ ਕਾਂਬਰੀ, ਇੱਥੇ ਵਿਸਰਾਮ ਹੈ, ਧੋਏ ਹੋਏ ਨਾ ਸੇਤ। ਸੋ ਸੰਗਤ ਜੀ, ਸੌ ਸ਼ਲੋਕ ਸੰਪੂਰਨ ਆਪਣਾ ਹੋ ਗਏ ਹੈ। ਭਗਤ ਕਬੀਰ ਸਾਹਿਬ ਜੀ ਦੇ ਲੜੀਵਾਰ ਸੰਥਿਆ ਕਰ ਚੱਲ ਰਹੀ ਹੈ। ਜੋ ਪਿਛਲੇ ਪਾਠ ਹਨ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।